ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸੁਨਾਮ ਤੋਂ ਬਿਸ਼ਨਪੁਰਾ ਮਰਦਖੇੜੇ ਨੂੰ ਜਾਂਦੇ ਹਾਂ। ਰਸਤੇ ਦੇ ਵਿੱਚ ਸਾਡੇ ਨਰੇਗਾ ਮਜ਼ਦੂਰ ਭਰਾ, ਸਾਡੀਆਂ ਮਾਈਆਂ, ਜੋ ਆਪਾਂ ਨੂੰ ਪਤਾ ਹੈ ਸੜਕ ਦੇ ਉੱਤੇ ਸਫਾਈ ਦਾ ਕੰਮ ਕਰਦੇ ਨੇ, ਨਾਲਿਆਂ ਤੇ, ਰਸਤਿਆਂ ਤੇ, ਹੋਰ ਜੋ ਡਾਹਣੇ ਡਿੱਗੇ ਹੁੰਦੇ ਨੇ ਉਹਨਾਂ ਨੂੰ ਸਾਫ਼ ਕਰਨ ਦਾ ਕੰਮ ਕਰ ਰਹੇ ਸੀ ਕਹੀਆਂ ਨਾਲ ਤੇ ਦਾਤੀਆਂ ਨਾਲ, ਜਿਨ੍ਹਾਂ ਦੇ ਉੱਤੇ ਸੜਕ ਤੇ ਸਾਈਡ ਤੇ ਬਿਲਕੁਲ ਕੰਮ ਕਰਦਿਆਂ ਤੇ ਟਰੱਕ ਚੜ੍ਹ ਗਿਆ, ਟੈਂਪੂ ਸ਼ਾਇਦ 709 ਹੁੰਦਾ ਸ਼ਾਇਦ, ਉਹ ਚੜ੍ਹ ਗਿਆ, ਜਿਹਦੇ ਕਾਰਨ ਇੱਕ ਮਾਈ ਦੀ ਮਾਤਾ ਦੀ ਤੇ ਤਿੰਨ ਬਜ਼ੁਰਗਾਂ ਦੀ ਮੌਤ ਹੋ ਗਈ ਮੌਕੇ ਤੇ। ਡੈੱਡ ਬੋਡੀਆਂ ਵੀ ਸੜਕ ਦੇ ਉੱਪਰੇ ਪਈਆਂ ਨੇ। ਹੁਣ ਦਿਖਾਉਣੇ ਆ ਪੂਰੀ ਗੱਲਬਾਤ ਵੀ ਕਿਵੇਂ ਘਟਨਾ ਘਟੀ ਸਾਰੀ।
ਖੇਤਾਂ ਵਾਲੀ ਸਾਈਡ ਜਾਂ ਪਿਛਲੀ ਸਾਈਡ ਆ ਜਿਓ ਜਾਂ ਖੇਤਾਂ ਵਾਲੀ ਸਾਈਡ ਆ ਜਿਓ, ਆ ਖੇਤਾਂ ਵਾਲੀ ਸਾਈਡ ਆ ਜਿਓ ਤੇ ਨਾਲ ਇੱਕ ਇੱਕ ਦੋ ਦੋ ਬੰਦੇ ਪਰਿਵਾਰਾਂ ਦੇ ਆ ਜਿਓ। ਇਹਦੇ ਤੇ ਕੋਈ ਫੈਸਲਾ ਕਰਨਾ ਭਰਾਵੋ, ਕੀ ਕਰਨਾ। ਇਸ ਕਰਕੇ ਬੈਠ ਜਾਓ ਸਾਰੇ ਜਣੇ, ਕਾਹਲ ਨਾ ਕਰਿਓ। ਪਿੰਡਾਂ ਚੋਂ ਬੰਦੇ ਆਪਾਂ ਬੁਲਾ ਲਏ, ਅਨਾਉਂਸਮੈਂਟਾਂ ਹੋ ਰਹੀਆਂ ਨੇ, ਆ ਜਾਣਗੇ ਬੰਦੇ, ਬੈਠੋ ਉਰੇ, ਲੰਗਰ ਪਾਣੀ ਦਾ ਪ੍ਰਬੰਧ ਕਰ ਦਿਆਂਗੇ। ਪਰ ਇਹ ਗੱਲ ਦੇ ਉੱਤੇ ਆਪਾਂ ਇਹ ਬੰਨ੍ਹ ਲਾ ਕੇ ਜਾਣਾ ਵੀ ਇਹ ਗੱਲ ਇਹ ਅੱਗੇ ਤੋਂ ਨਾ ਵਾਪਰੇ। ਇਹ ਲਿਖੀਆਂ ਲੁਖੀਆਂ ਗੱਲਾਂ ਨੂੰ ਛੱਡ ਦਈਏ। ਇਹ ਇੱਕ ਹਕੂਮਤ ਵੱਲੋਂ ਕਤਲ ਹੈ, ਇਹ ਕਤਲ ਨੂੰ ਸਮਝੀਏ, ਇਹ ਇੱਕ ਰਾਜਨੀਤਿਕ ਕਤਲ ਹੈ। ਇਹ ਕਿੱਧਰੋਂ ਤੇ ਕਿਵੇਂ ਹੋ ਗਿਆ, ਕਿਹਦੇ ਰਾਹੀਂ ਹੋ ਗਿਆ। ਇਸ ਕਰਕੇ ਜਿੰਨੀਆਂ ਸਾਡੇ ਦਿਮਾਗਾਂ ਤੇ ਟੈਨਸ਼ਨਾਂ, ਜਿੰਨੀ ਭੱਜ ਨੱਠ, ਜਿੰਨੀ ਬੇਚੈਨੀ ਸਾਡੇ ਸਮਾਜ 'ਚ ਹੋ ਰਹੀ ਆ, ਉਹਦਾ ਸਿੱਟਾ ਭਰਾਵੋ ਇਹ ਸਾਰਾ ਕੁਝ।
ਉੱਤੇ ਮਤਲਬ ਜਿਹੜਾ ਉਹਨਾਂ ਨੂੰ ਬੰਦੀ ਬਣਾ ਲਿਆ ਗਿਆ। ਅਸੀਂ ਇਸ ਦੀ ਸਖਤ ਨਿਖੇਧੀ ਕਰਦੇ ਹਾਂ। ਇਸੇ ਲਈ ਪੁਲਿਸ ਨੂੰ ਹੈ ਜਿਹੜਾ ਉਹ ਭੁਗਤਣਾ ਪਊਗਾ। ਸਾਡੀ ਇਹ ਬੇਨਤੀ ਹੈ, ਅਸੀਂ ਇੱਥੋਂ ਇਹ ਵਾਰਨਿੰਗ ਦਿੰਦੇ ਆ ਪੁਲਿਸ ਨੂੰ।
ਵੀਰੇ, ਮਨਰੇਗਾ ਦੇ ਵਿੱਚ ਕੰਮ ਕਰਦੇ ਸੀ, ਆਈਟੀਆਈ ਚੌਂਕ ਆਪਣੇ ਬੀਡੀਓ ਬਲਾਕ ਦੇ ਮੂਹਰੇ ਅੱਜ ਮਨਰੇਗਾ ਕਾਮਿਆਂ ਦਾ ਧਰਨਾ ਲੱਗਿਆ ਹੋਇਆ ਸੀ।
ਠੀਕ ਹੈ।
ਤੇ ਉੱਥੇ ਅਸੀਂ ਤਾਂ ਧਰਨੇ ਤੇ ਬੈਠੇ ਤੇ ਸਾਨੂੰ ਤਾਂ ਧਰਨੇ ਤੇ ਬੀਡੀਓ ਦੇ ਅੰਦਰ ਅਸੀਂ ਮੀਟਿੰਗ ਕਰ ਰਹੇ ਤੇ ਜਦੋਂ ਇਹ ਖਬਰ ਗਈ ਆ ਸਾਨੂੰ।
ਠੀਕ ਹੈ।
ਇਹ ਕੰਮ ਕਰ ਰਹੇ ਤੇ ਸਾਡਾ ਵੀਰ ਉਰੋਂ ਦੀ ਲੰਘ ਕੇ ਗਿਆਗਾ। ਉਰੇ ਕੋਈ ਸੇਫਟੀ ਨਹੀਂ ਹੈਗੀ ਸੀ ਉਸ ਟਾਈਮ, ਕੋਈ ਇਹਨਾਂ ਨੇ ਪੱਟੀ ਨਹੀਂ ਲਾਈ ਹੋਈ ਸੀ। ਐਦਾਂ ਹੀ ਸਾਡੇ ਮਨਰੇਗਾ ਕਾਮਿਆਂ ਨੂੰ ਲਾ ਰੱਖੀ ਸੀ।
ਇਹ ਸੇਫਟੀ ਲਾਉਣੀ ਜ਼ਰੂਰੀ ਹੈ?
ਜ਼ਰੂਰੀ ਆ।
ਠੀਕ ਹੈ।
ਬੀਡੀਓ ਬਲਾਕ ਦੀ ਬਹੁਤ ਨਲਾਇਕੀ ਹੈਗੀ ਜਿਹੜੀ ਇਹਨਾਂ ਨੇ ਸਾਡੇ ਬੰਦੇ ਏਦਾਂ ਚ ਐਂ ਮਾਰਤੇ ਬਿਨਾਂ।
ਚਾਰ।
ਚਾਰ ਬੰਦੇ ਨੇ।
ਜੀ, ਕਿਵੇਂ ਇਹ ਪੂਰੀ ਗੱਲਬਾਤ?
ਇਹ ਨਰੇਗਾ ਫਰੰਟ 'ਚ ਕੰਮ ਕਰ ਰਹੇ ਨੇ, ਅਰਜ਼ੀਆਂ ਤੇ ਕੰਮ ਨਹੀਂ ਕੀਤਾ। ਇਹਨਾਂ ਨੂੰ ਬੀਡੀਓ ਦਫ਼ਤਰ ਦੀ ਨਲਾਇਕੀ ਹੈ ਜੋ ਕਿ ਇਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤਾ ਵਿਚਾਰਿਆਂ ਨੂੰ। ਅੱਜ ਇਹਨਾਂ ਨਾਲ ਇਹ ਹਾਦਸਾ ਵਾਪਰਿਆ, ਕਿਸੇ ਨਾਲ ਵੀ ਵਾਪਰ ਸਕਦਾ। ਇਹ ਕਿਉਂ ਬੀਡੀਓ ਦਫ਼ਤਰ ਇੰਨੀ ਨਲਾਇਕੀ ਕਰ ਰਿਹਾ? ਕਿਉਂ ਨਹੀਂ ਇਹਨੂੰ ਕਾਨੂੰਨ ਬਾਰੇ ਦੱਸ ਰਿਹਾ? ਅੱਜ ਇਹਨਾਂ ਨਾਲ ਐਡੀ ਵੱਡੀ ਵਾਪਰ ਨਾ ਹੁੰਦੀ।
ਠੀਕ ਹੈ। ਹਾਂ ਭਾਈ।
ਹਾਂਜੀ, ਦੇਖੋ, ਸਾਡੇ ਜਥੇਬੰਦੀ ਵੱਲੋਂ ਤਾਂ ਇਹੀ ਕਹਿਣਾ ਆ ਵੀ ਜਿੰਨੇ ਚਿਰ ਇਨਸਾਫ ਨਹੀਂ ਮਿਲਦਾ, ਓਨੇ ਚਿਰ ਅਸੀਂ ਲਾਸ਼ਾਂ ਦਾ ਦਾਹ ਸੰਸਕਾਰ ਨਹੀਂ ਹੋਣ ਦੇਵਾਂਗੇ, ਕਿਉਂਕਿ ਪੂਰੇ ਪੰਜਾਬ ਦੀ ਹੈ ਇਹ, ਕੋਈ ਇਹ ਇਕੱਲੇ ਇਸੇ ਪਿੰਡ ਦੀ ਨਹੀਂ ਹੈਗੀ ਵੀ ਇਸੇ ਪਿੰਡ ਦੀ ਗੱਲਬਾਤ ਆ। ਪੂਰੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਮਜ਼ਦੂਰਾਂ ਨਾਲ ਇਹ ਘਟਨਾ ਵਾਪਰਦੀਆਂ ਨੇ, ਪਰ ਪੰਜਾਬ ਸਰਕਾਰ ਇਹਦੇ ਉੱਤੇ ਗੌਰ ਕਰੇ, ਗੌਰ ਨਹੀਂ ਕਰਦੀ, ਕਿਉਂਕਿ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਆਮ ਘਰਾਂ ਦਾ ਕਾਕਾ, ਆਮ ਘਰਾਂ ਦੀ ਸੁਣਵਾਈ ਕਰੂੰਗਾ।
ਗੀਤ ਗਾ ਕੇ ਭਾਵੁਕ ਵੀ ਕਰਦਾ ਸੀ, ਅੱਖਾਂ ਨੂੰ ਥੁੱਕ ਲਾ ਕੇ, ਮਗਦਾ ਰਹੀਂ ਸੂਰਜਾ ਵੇ ਕਮੀਆਂ ਦੇ ਵਿਹੜੇ, ਕਿਉਂਕਿ ਆ ਕੇ ਭਾਵੁਕ ਕਰਦਾ। ਸਾਡੇ ਮਜ਼ਦੂਰ ਭੋਲੇ ਭਾਲੇ ਸੀ, ਮਗਰ ਲੱਗ ਕੇ ਵੋਟਾਂ ਪਾ ਕੇ ਸੱਤਾ ਦੇ ਵਿੱਚ ਲਿਆਤਾ, ਕੁਰਸੀ ਦੇ ਦਿੱਤੀ ਹੈ, ਕੁਰਸੀ ਤੇ ਬਿਠਾਤਾ, ਪਰ ਅੱਜ ਉਹੀ ਮਜ਼ਦੂਰਾਂ ਤੋਂ ਮੁਸ਼ਕ ਆਉਣ ਲੱਗ ਗਈ। ਇਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਦੁਬਾਰੇ ਵੋਟਾਂ ਦਾ ਟਾਈਮ ਫੇਰ ਆਊਗਾ, ਦੁਬਾਰੇ ਫੇਰ ਤੁਸੀਂ ਮਜ਼ਦੂਰਾਂ ਦੇ ਵਿੱਚ ਆ ਕੇ ਖੜਨਾ। ਗੌਰ ਕਰੋ ਇਸ ਗੱਲ ਦੀ, ਸਾਡੇ ਮਜ਼ਦੂਰਾਂ ਵੱਲ ਵੀ ਝਾਤੀ ਮਾਰੋ, ਇਹਨਾਂ ਦੇ ਵਿਹੜਿਆਂ ਦੇ ਵਿੱਚ ਦੁਬਾਰੇ ਵੀ ਪੈਰ ਪਾਓ।
ਫਿਰ ਕਿਵੇਂ ਬਈ ਐਡੀ ਵੱਡੀ ਇੱਕ ਐਡੀ ਘਟਨਾ ਘਟ ਗਈ, ਕੀ ਦੇਖਦੇ ਹੋ ਇਹਨੂੰ ਕਿਵੇਂ?
ਮਜ਼ਦੂਰਾਂ ਵੱਲੋਂ ਸਾਨੂੰ ਕਾਲ ਆਉਂਦੀ ਹੈ ਵੀ ਇੱਥੇ ਸਰਕਾਰ ਦੀ ਅਣਗਹਿਲੀ ਕਰਕੇ ਇੱਕ ਰੋਡ ਦੇ ਉੱਤੇ ਕੰਮ ਚਲਾਇਆ ਗਿਆ ਤੇ ਉਸ ਰੋਡ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਨੂੰ ਬੈਲਟਾਂ ਨਹੀਂ ਦਿੱਤੀਆਂ ਗਈਆਂ, ਕਿਸੇ ਵੀ ਤਰ੍ਹਾਂ ਦਾ ਕੋਈ ਲਵੇ ਬੈਰੀਗੇਟ ਜਾਂ ਕੋਈ ਕਿਸੇ ਤਰ੍ਹਾਂ ਦੀ ਮਤਲਬ ਰੋਕ ਆ ਜਿਹੜੀ ਉਹ ਨਹੀਂ ਲਾਈ ਗਈ, ਕਿਸੇ ਵੀ ਤਰ੍ਹਾਂ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ ਸੀਗਾ। ਤੇ ਇੱਕ ਮਤਲਬ ਮਹਿਲਾ ਰੋਡ ਦੇ ਉੱਤੋਂ ਗੱਡੀ ਆਉਂਦੀ ਆ ਤੇ ਸਾਡੇ ਮਨਰੇਗਾ ਦੇ ਮਜ਼ਦੂਰ ਨੇ ਜਿਹੜੇ ਉਹ ਕੰਮ ਕਰ ਰਹੇ ਨੇ, ਉਹਨਾਂ ਨੂੰ ਬੁਰੀ ਤਰ੍ਹਾਂ ਜਿਹੜਾ ਉਹ ਲਤੜ ਕੇ ਆ ਜਿਹੜੀ ਲਤਾੜ ਕੇ ਆ ਉਹ ਅੱਗੇ ਲੰਘ ਜਾਂਦੀ ਆ, ਜਿਹਦੇ ਵਿੱਚੋਂ ਸਾਡੇ ਜਿਹੜੇ ਚਾਰ ਮਨਰੇਗਾ ਮਜ਼ਦੂਰ ਨੇ, ਜਿਹਦੇ ਵਿੱਚੋਂ ਤਿੰਨ ਸਾਡੇ ਮਰਦ ਸਾਥੀ ਤੇ ਇੱਕ ਜਿਹੜੀ ਔਰਤ ਹੈਗੀ, ਉਹ ਬੁਰੀ ਤਰ੍ਹਾਂ ਜਿਹੜੀ ਉਹ ਜ਼ਖਮੀ ਹੋ ਜਾਂਦੀ ਆ, ਦਰੜੀ ਜਾਂਦੀ ਆ ਤੇ ਜਿਨ੍ਹਾਂ ਦੀ ਮੌਕੇ ਦੇ ਉੱਤੇ ਹੈ ਜਿਹੜੀ ਉਹ ਮੌਤ ਹੋ ਜਾਂਦੀ ਆ।